ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਗੁਰਪ੍ਰੀਤ ਸਿੰਘ। ਆਪਾਂ ਪਹੁੰਚ ਚੁੱਕੇ ਹਾਂ ਮਾਨਸਾ ਜ਼ਿਲ੍ਹੇ ਦੇ ਪਿੰਡ ਸੱਦਾ ਸਿੰਘ ਵਾਲੇ ਦੇ ਵਿੱਚ। ਸੱਦਾ ਸਿੰਘ ਵਾਲਾ ਇੱਕ ਉਹ ਪਿੰਡ ਆ ਜੋ ਕਿ ਦਰਵਾਜ਼ਿਆਂ ਦੇ ਨਾਲ ਮਸ਼ਹੂਰ ਆ। ਇੱਥੇ ਸੱਤ ਦਰਵਾਜ਼ੇ ਨੇ ਜੋ ਕਿ ਸੰਤਾਲੀ ਦੀ ਵੰਡ ਤੋਂ ਪਹਿਲਾਂ ਨੇਗੇ। ਤੁਹਾਨੂੰ ਕੱਲਾ ਕੱਲਾ ਦਰਵਾਜ਼ਾ ਦਿਖਾਉਂਦੇ ਆ ਤੇ ਕਿਹੜੇ ਦਰਵਾਜ਼ੇ ਤੋਂ ਕਿਹੜੀ ਗਲੀ ਆ ਜੋ ਕਿ ਫਿਰਨੀ ਨੂੰ ਸਾਰੀਆਂ ਗਲੀਆਂ ਜਾ ਰਹੀਆਂ ਨੇਗੀਆਂ ਹਨਾ, ਤੇ ਵੀ ਕਿਹਦੇ ਨਾਂ ਤੇ ਇਹ ਗਲੀ ਬਣੀ ਹੋਈ ਹੈਗੀ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਇੱਕ ਤੋਂ ਲੈ ਕੇ ਸੱਤੇ ਦਰਵਾਜ਼ਿਆਂ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਜੋ ਇੱਥੇ ਪੁਰਾਣੇ ਬਜ਼ੁਰਗ ਬੈਠੇ ਨੇ, ਕਰਾਂਗੇ ਉਹਨਾਂ ਨਾਲ ਗੱਲਬਾਤ, ਉਹ ਇਹਨਾਂ ਬਾਰੇ ਕੀ ਦੱਸਦੇ ਨੇਗੇ। ਨੇੜੇ ਲਿਆ ਕੈਮਰਾ ਮਾੜਾ ਜਿਹਾ। ਆਹ ਦੇਖੇ ਨਾਂ ਤੇ ਇਹ ਦਰਵਾਜ਼ੇ ਬਣੇ ਨੇਗੇ, ਤੁਹਾਨੂੰ ਦਿਖਾਉਨੇ ਆ। ਸਰਦਾਰ ਪ੍ਰਗਟ ਸਿੰਘ ਮਾਸਟਰ ਵਾਲੀ ਗਲੀ, ਇਹ ਗਲੀ ਬਾਈ ਜੀ ਬਾਹਰ ਫਿਰਨੀ ਤੇ ਜਾ ਨਿਕਲੂਗੀ। ਆਹ ਦੇਖੋ ਹਨਾ, ਤੁਹਾਨੂੰ ਦਿਖਾਉਨੇ ਆ। ਦੇਖੋ, ਸੰਤਾਲੀ ਦੀ ਵੰਡ ਤੋਂ ਪਹਿਲਾਂ ਦੇ ਬਾਈ ਜੀ ਜੋ ਤਖਤੇ ਲੱਗੇ ਹੋਏ ਆ ਦਰਵਾਜ਼ਿਆਂ ਨੂੰ, ਆਹ ਦੇਖੋ ਹਨਾ, ਇਹ ਤਖਤੇ ਬਾਈ ਜੀ ਸੰਤਾਲੀ ਦੀ ਵੰਡ ਤੋਂ ਪਹਿਲਾਂ ਦੇ ਲੱਗੇ ਹੋਏ ਨੇਗੇ। ਆਹ ਦੇਖੋ ਤੁਸੀਂ, ਆਹ ਜਿਹੜੀ ਬਾਹਰ ਗਲੀ ਜਾ ਰਹੀ ਹੈਗੀ, ਤੁਹਾਨੂੰ ਗਲੀ ਦਿਖਾਉਨੇ ਆਗੇ। ਇਹ ਪਿੰਡ ਦੀ ਫਿਰਨੀ ਨੂੰ ਜਾਊਗੀ ਬਾਹਰ। ਆਹ ਦੇਖੋ, ਇਹ ਪਿੰਡ ਦੀ ਫਿਰਨੀ ਨੂੰ ਬਾਹਰ ਨਿਕਲ ਗਈ ਇੱਥੋਂ। ਸਾਰੇ ਦਰਵਾਜ਼ਿਆਂ ਨੂੰ ਐਂ ਗਲੀਆਂ ਜਾਂਦੀਆਂ। ਉਹ ਤੁਹਾਨੂੰ ਦੂਜਾ ਦਰਵਾਜ਼ਾ ਵੀ ਦਿਖਾਉਨੇ ਆਗੇ। ਇਹ ਆ ਗਏ ਲਓ ਬਾਈ ਜੀ ਹਨਾ ਆਪਾਂ ਦੂਜੇ ਦਰਵਾਜ਼ੇ ਕੋਲ। ਦੇਖੋ ਬਾਈ ਹਨਾ, ਪੁਰਾਣੀ ਚੀਜ਼ ਕਿੰਨੀ ਸੋਹਣੀ ਲੱਗ ਰਹੀ ਆ। ਮੈਂ ਕਿਹਾ ਧੰਨਵਾਦ ਕਰਦੇ ਆ ਇਹਨਾਂ ਦੇ ਪਿੰਡ ਦਾ ਹਨਾ, ਜਿਨ੍ਹਾਂ ਨੇ ਇਹ ਪੁਰਾਣੀਆਂ ਚੀਜ਼ਾਂ ਸਾਂਭ ਕੇ ਰੱਖੀਆਂ ਨੇਗੀਆਂ। ਤੇ ਆਹ ਦੇਖੋ ਬਾਈ ਜੀ, ਸਰਦਾਰ ਜੱਗਾ ਸਿੰਘ ਫੌਜੀ ਵਾਲੀ ਗਲੀ। ਇਹ ਸਰਦਾਰ ਜੱਗਾ ਸਿੰਘ ਦੇ ਨਾਂ ਤੇ ਗਲੀ ਆ ਜੋ ਕਿ ਇਹ ਵੀ ਪਿੰਡ ਦੀ ਫਿਰਨੀ ਤੇ ਬਾਹਰ ਜਾ ਨਿਕਲੂਗੀ। ਤੇ ਸਰਦਾਰ ਮਕੰਦ ਸਿੰਘ ਫੌਜੀ ਵਾਲੀ ਗਲੀ, ਇਹ ਦੋ ਫੌਜੀਆਂ ਦੇ ਨਾਂ ਤੇ ਗਲੀ ਆ ਹਨਾ। ਆਹ ਦੇਖੋ ਸਾਰਾ ਦਰਵਾਜ਼ਾ, ਪਿੱਛੇ ਹੋ ਕੇ ਦਰਵਾਜ਼ਾ ਦਿਖਾ ਦੇ ਪੂਰਾ। ਦੇਖੋ ਬਾਈ ਜੀ ਹਨਾ, ਬਹੁਤ ਘੈਂਟ ਚੀਜ਼ ਆ, ਬਹੁਤ ਘੈਂਟ ਗੱਲਬਾਤ ਆ ਗਈ। ਤੇ ਆਓ ਤੁਹਾਨੂੰ ਅੰਦਰੋਂ ਵੀ ਦਿਖਾਉਨੇ ਆਂਗੇ। ਦੇਖੋ ਬਾਈ ਜੀ, ਇਹ ਦੋ ਗਲੀਆਂ ਨੇਗੀਆਂ ਹਨਾ। ਇਹ ਸਰਦਾਰ ਮਕੰਦ ਸਿੰਘ ਫੌਜੀ ਦੀ ਵਾਲੀ ਗਲੀ ਆ ਗਈ ਜੇ ਕਿ ਜੋ ਕਿ ਇੱਧਰ ਜਾ ਕੇ ਨਿਕਲੂਗੀ ਬਾਹਰੇ। ਤੇ ਇਹ ਆ ਗਈ ਬਾਈ ਜੀ ਸਰਦਾਰ ਜੱਗਾ ਸਿੰਘ ਫੌਜੀ ਵਾਲੀ ਗਲੀ, ਇਹ ਵੀ ਫਿਰਨੀ ਤੇ ਜਾ ਕੇ ਨਿਕਲੂਗੀ। ਦੇਖੋ, ਬਹੁਤ ਸੋਹਣੀ ਚੀਜ਼ ਆ ਗਈ। ਆਓ ਤੁਹਾਨੂੰ ਤੀਜਾ ਦਰਵਾਜ਼ਾ ਦਿਖਾਉਨੇ ਆਂਗੇ। ਤੇ ਇਹ ਸੀ ਬਾਈ ਜੀ ਆਪਣਾ ਦੂਜਾ ਦਰਵਾਜ਼ਾ ਹਨਾ, ਤੇ ਆਓ ਤੁਹਾਨੂੰ ਤੀਜਾ ਦਰਵਾਜ਼ਾ ਦਿਖਾਉਨੇ ਆਂਗੇ। ਇਹ ਆ ਗਿਆ ਬਾਈ ਜੀ ਤੀਜਾ ਦਰਵਾਜ਼ਾ ਹਨਾ, ਜੋ ਇਹ ਵੀ ਪਿੰਡ ਦੀ ਫਿਰਨੀ ਤੇ ਜਾ ਕੇ ਨਿਕਲਦਾਗਾ। ਤੇ ਆਓ ਦਿਖਾਉਨੇ ਆ ਤੁਹਾਨੂੰ। ਆਹ ਦੇਖੋ ਬਾਈ ਜੀ, ਸਰਦਾਰ ਮਨਦੀਪ ਸਿੰਘ ਮੀਪੇ ਵਾਲੀ ਗਲੀ, ਇਹ ਵੀ ਪਿੰਡ ਦੀ ਫਿਰਨੀ ਤੇ ਨਿਕਲਦੀ ਹੈਗੀ ਜਾ ਕੇ ਹਨਾ। ਆਹ ਦੇਖੋ, ਬਹੁਤ ਸੋਹਣੀ ਚੀਜ਼ ਆ ਹਨਾ, ਇਹ ਬਹੁਤ ਵਧੀਆ ਬਣਿਆ ਹੋਇਆਗਾ। ਸਰਦਾਰ ਮਦਾਬ ਸਿੰਘ ਵਾਲੀ ਪੱਤੀ ਹੈਗੀ ਇਹ। ਤੇ ਇਹ ਆ ਗਿਆ ਬਾਈ ਜੀ ਆਪਣਾ ਤੀਜਾ ਦਰਵਾਜ਼ਾ ਹਨਾ। ਤੇ ਆਓ ਬਾਈ ਜੀ ਦਿਖਾਉਣਾ ਤੁਹਾਨੂੰ ਚੌਥਾ ਦਰਵਾਜ਼ਾ।
ਬਹੁਤ ਬਾਈ ਜੀ ਹਨਾ ਪੁਰਾਣੀਆਂ ਯਾਦਾਂ ਬਜ਼ੁਰਗਾਂ ਨੇ ਸਾਂਭ ਕੇ ਰੱਖੀਆਂ ਹੋਈਆਂ ਨੇਗੀਆਂ। ਤੇ ਇਹ ਆ ਗਿਆ ਬਾਈ ਜੀ ਚੌਥਾ ਦਰਵਾਜ਼ਾ ਹਨਾ। ਚੌਥਾ ਦਰਵਾਜ਼ਾ ਬਣਿਆ ਬਾਈ ਜੀ ਸਰਦਾਰ ਜਗਚਾਨਣ ਸਿੰਘ ਚੇਅਰਮੈਨ ਵਾਲੀ ਗਲੀ। ਆਹ ਦੇਖੋ ਬਾਈ ਜੀ, ਇਹ ਸਰਦਾਰ ਜਗਚਾਨਣ ਸਿੰਘ ਚੇਅਰਮੈਨ ਵਾਲੀ ਗਲੀ ਆ, ਜੋ ਕਿ ਇਹ ਵੀ ਪਿੰਡ ਦੀ ਫਿਰਨੀ ਤੇ ਜਾ ਕੇ ਹਨਾ ਨਿਕਲਦੀ ਹੈਗੀ ਬਾਹਰੇ। ਤੇ ਆਓ ਤੁਹਾਨੂੰ ਅੰਦਰੋਂ ਵੀ ਦਿਖਾਉਣੇ ਆਗੇ ਇਹ। ਤੇ ਆਹ ਦੇਖੋ ਹਨਾ ਬਾਈ ਜੀ, ਪੂਰਾ ਪੁਰਾਣਾ ਦ੍ਰਿਸ਼, ਪੁਰਾਣੀਆਂ ਖਿੜਕੀਆਂ ਲੱਗੀਆਂ ਹੋਈਆਂ ਨੇਗੀਆਂ ਹਨਾ। ਇੱਧਰ ਵੀ ਦਿਖਾਉਣੇ ਆ ਤੁਹਾਨੂੰ ਪੁਰਾਣੀਆਂ ਖਿੜਕੀਆਂ। ਤੇ ਇਹ ਗਲੀ ਹੈਗੀ ਬਾਈ ਜੀ ਹਨਾ, ਜੋ ਕਿ ਚੇਅਰਮੈਨ ਜਗਚਾਨਣ ਸਿੰਘ ਜੀ ਦੇ ਘਰ ਨੂੰ ਜਾ ਕੇ ਨਿਕਲ ਰਹੀ ਹੈ, ਇੱਧਰ ਦੀ ਫਿਰਨੀ ਤੇ ਜਾ ਕੇ ਚੜ ਜੂਗੀ ਹਨਾ। ਤੇ ਆਓ ਬਾਈ ਜੀ ਤੁਹਾਨੂੰ ਦਿਖਾਉਂਦੇ ਆਂਗੇ ਪੰਜਵਾਂ ਦਰਵਾਜ਼ਾ। ਪੰਜਵਾਂ ਦਰਵਾਜ਼ਾ ਤੁਹਾਨੂੰ ਦਿਖਾਉਂਦੇ ਆਂਗੇ। ਬਹੁਤ ਸੋਹਣੀਆਂ ਚੀਜ਼ਾਂ ਨੇ ਹਨਾ, ਤੇ ਜਿਹੜੇ ਇਹ ਪਿੰਡਾਂ ਨੇ ਸਾਂਭ ਕੇ ਰੱਖੀਆਂ ਨੇ ਹਨਾ, ਤੇ ਕੁਝ ਪਿੰਡਾਂ ਦੇ ਵਿੱਚ ਹੀ ਬਚੀਆਂ ਬਾਈ ਜੀ ਇਹੀਆਂ ਜਿਹੀਆਂ ਚੀਜ਼ਾਂ ਹਨਾ, ਨਹੀਂ ਤਾਂ ਸਾਰੇ ਪਿੰਡਾਂ ਦੇ ਵਿੱਚੋਂ ਇਹ ਚੀਜ਼ਾਂ ਅਲੋਪ ਹੋ ਚੁੱਕੀਆਂ ਨੇਗੀਆਂ। ਤੇ ਆਹ ਦੇਖੋ ਜੀ ਆਪਣਾ ਪੰਜਵਾਂ ਦਰਵਾਜ਼ਾ, ਬਾਬਾ ਨਿਹਾਲ ਸਿੰਘ ਵਾਲੀ ਗਲੀ। ਆਹ ਦੇਖੋ, ਮਾੜਾ ਨੇੜੇ ਹੋ ਕੇ ਦਿਖਾ ਦਈਏ, ਬਾਬਾ ਨਿਹਾਲ ਸਿੰਘ ਵਾਲੀ ਗਲੀ। ਇਹ ਵੀ ਬਹੁਤ ਸੋਹਣੀ ਚੀਜ਼ ਹੈ ਜੀ ਹਨਾ। ਦੇਖੋ ਬਹੁਤ ਵਧੀਆ ਬਣਾਇਆ ਜੀ ਹਨਾ, ਬਹੁਤ ਸੋਹਣੀ ਗੱਲਬਾਤ ਹੈਗੀ। ਆਓ ਤੁਹਾਨੂੰ ਮਾੜਾ ਜਿਹਾ ਅੰਦਰੋਂ ਵੀ ਦਿਖਾ ਦਈਏ। ਇਹ ਪੰਜਵਾਂ ਦਰਵਾਜ਼ਾ ਹੈਗਾ ਜੀ ਆਪਣਾ। ਤੇ ਇਹ ਅੰਦਰੋਂ ਦੇਖੋ ਜੀ ਪੁਰਾਣੀਆਂ ਖਿੜਕੀਆਂ ਵਗੈਰਾ ਪਈਆਂ ਨੇ, ਇਹ ਪੁਰਾਣੇ ਦਰਵਾਜ਼ੇ ਲੱਗੇ ਹੋਏ ਨੇ। ਇਧਰੋਂ ਚਲੋ ਥੋੜਾ ਹਨਾ ਮੋਡੀਫਾਈ ਕਰਵਾਤਾ, ਥੋੜਾ ਪਲਾਸਟਰ ਪਲੂਸਟਰ ਕਰਵਾਤਾ। ਤੇ ਇਹ ਬਾਬਾ ਨਿਹਾਲ ਸਿੰਘ ਵਾਲੀ ਗਲੀ ਆ ਗਈ ਜੀ, ਇਹ ਵੀ ਪਿੰਡ ਦੀ ਫਿਰਨੀ ਤੇ ਜਾ ਕੇ ਬਾਹਰ ਨਿਕਲ ਰਹੀ ਹੈਗੀ। ਆਓ ਜੀ ਤੁਹਾਨੂੰ ਦਿਖਾਉਣਾ ਛੇਵਾਂ ਦਰਵਾਜ਼ਾ। ਤੇ ਇਹ ਆ ਗਿਆ ਜੀ ਛੇਵਾਂ ਦਰਵਾਜ਼ਾ, ਬਾਬਾ ਜੰਗੀਰ ਸਿੰਘ ਹੌਲਦਾਰ ਵਾਲੀ ਗਲੀ। ਇਹ ਬਾਬਾ ਜੰਗੀਰ ਸਿੰਘ ਹੌਲਦਾਰ ਵਾਲੀ ਗਲੀ ਆ ਗਈ ਜੀ ਹਨਾ। ਦੇਖੋ ਜੀ ਦਰਵਾਜ਼ਾ ਬਹੁਤ ਸੋਹਣਾ ਬਣਿਆ ਹੋਇਆ ਹੈਗਾ ਪੁਰਾਣਾ। ਆਓ ਤੁਹਾਨੂੰ ਅੰਦਰੋਂ ਦਿਖਾਉਣੇ ਆ ਜੀ। ਦੇਖੋ ਜੀ ਬਹੁਤ ਸੋਹਣੀ ਲੋਕੇਸ਼ਨ ਆ। ਇਹ ਵੀ ਗਲੀ ਜਾ ਕੇ ਬਾਹਰ ਨਿਕਲਦੀ ਆ ਜੀ, ਇਹ ਵੀ ਬਾਹਰ ਨਿਕਲ ਜੂਗੀ ਜਾ ਕੇ ਫਿਰਨੀ ਤੇ। ਤੇ ਆਓ ਤੁਹਾਨੂੰ ਦਿਖਾਉਣੇ ਆ ਜੀ ਸੱਤਵਾਂ ਦਰਵਾਜ਼ਾ ਹਨਾ। ਇੱਧਰ ਆ ਗਿਆ ਜੀ ਸੱਤਵਾਂ ਦਰਵਾਜ਼ਾ। ਕਿਉਂ ਸੱਤ ਦਰਵਾਜ਼ਿਆਂ ਦੇ ਨਾਲ ਸੱਦਾ ਸਿੰਘ ਵਾਲਾ ਪਿੰਡ ਆ ਜਿਹੜਾ, ਉਹ ਸੱਤ ਦਰਵਾਜ਼ਿਆਂ ਦੇ ਨਾਂ ਦੇ ਨਾਲ ਮਸ਼ਹੂਰ ਆ। ਤੇ ਆਹ ਦੇਖੋ ਬਾਈ ਜੀ, ਸਰਦਾਰ ਪ੍ਰਦੀਪ ਸਿੰਘ ਸਰਪੰਚ ਵਾਲੀ ਗਲੀ, ਜੋ ਇਹ ਗਲੀ ਆ ਬਾਈ ਜੀ ਹਨਾ, ਤੇ ਇਹ ਵੀ ਜਾ ਕੇ ਫਿਰਨੀ ਤੇ ਨਿਕਲ ਜੂਗੀ। ਤੇ ਇਹਦੀ ਸੱਤ ਵਗੈਰਾ ਢਹੀ ਪਈ ਹੈ। ਚਲੋ ਦੁਬਾਰੇ ਕਹਿ ਰਹੇ ਆ ਪੰਚਾਇਤ ਵਾਲੇ ਹਨਾ ਕਿ ਅਸੀਂ ਦੁਬਾਰੇ ਬਣਵਾਉਣੀ ਹੈਗੀ ਇਹ ਹਨਾ। ਚਲੋ ਕੰਮ ਚੱਲ ਰਿਹਾ ਬਾਈ ਜੀ ਹਨਾ, ਦੁਬਾਰੇ ਬਣਵਾ ਦੇਣਗੇ ਹਨਾ। ਇਹ ਸੱਤ, ਇਹ ਬਾਈ ਜੀ ਸੱਤਵਾਂ ਦਰਵਾਜ਼ਾ ਆ ਗਿਆ ਪਿੰਡ ਸੱਦਾ ਸਿੰਘ ਵਾਲੇ ਦਾ। ਇਹ ਬਾਈ ਜੀ ਜਿਹੜੀ ਜਗ੍ਹਾ ਹੈਗੀ ਇਹ ਸਾਰੀ ਦੇਖੋ, ਇਹ ਪਿੰਡ ਦਾ ਮੰਨ ਲਓ ਵਿਚਾਲਾ ਆ ਗਿਆ ਜੀ। ਇਹ ਪਿੰਡ ਦੇ ਜਿਹੜਾ ਚੌਂਕ ਹੈ, ਇਹ ਪਿੰਡ ਦੇ ਬਿਲਕੁਲ ਵਿਚਕਾਰ ਆ ਚੁੱਕਿਆ ਜੀ। ਕਿਉਂ ਇਧਰਲੀ ਸਾਈਡ ਵੀ ਉਨੀ ਘਰ ਨੇ ਜੀ, ਇਧਰਲੀ ਵੀ ਤੇ ਇਧਰਲੀ ਵੀ ਤੇ ਇਧਰਲੀ, ਇਹ ਪਿੰਡ ਦੇ ਵਿਚਾਲੇ ਜਗ੍ਹਾ ਬਣੀ ਹੋਈ ਹੈਗੀ ਜੀ ਸੱਦਾ ਸਿੰਘ ਵਾਲੇ ਪਿੰਡ ਦੇ ਵਿੱਚ ਜੀ। ਆਹ ਦੇਖੋ ਬਾਈ ਜੀ, ਇਹ ਜਿਹੜੇ ਸੱਤੇ ਦਰਵਾਜ਼ੇ ਆ, ਹੁਣ ਸੱਤੇ ਦਰਵਾਜ਼ਿਆਂ ਦੀ ਤੁਹਾਨੂੰ ਇਕੱਠੀ ਵੀਡੀਓ ਦਿਖਾਉਂਦੇ ਆ ਜੀ ਹਨਾ। ਵਿਚਾਲੇ ਖੜ ਕੇ ਮੈਂ ਵੀਡੀਓ ਬਣਾ ਰਿਹਾ ਹੈਗਾ। ਆਹ ਦੇਖੋ ਜੀ, ਇਹ ਪਿੰਡ ਦੀ ਸੱਥ ਦੇ ਵਿਚਾਲੇ ਆਉਂਦੇ ਆ ਜੀ ਸੱਤੇ ਦਰਵਾਜ਼ੇ। ਜੋ ਸੱਤੇ ਦਰਵਾਜ਼ੇ ਨੇ ਜੀ ਦੇਖੋ, ਇਹ ਬਿਲਕੁਲ ਵਿਚਾਲੇ ਆ ਕੇ ਗਲੀਆਂ ਨਿਕਲਦੀਆਂ ਨੇ ਹਨਾ ਜੀ। ਆਹ ਦੇਖੋ ਜੀ, ਤੇ ਜਿਹੜੀ ਆਹ ਜਗ੍ਹਾ ਹੈਗੀ ਜੀ, ਇਹ ਆ ਗਈ ਆਪਣੀ ਪੰਚਾਇਤੀ ਜਗ੍ਹਾ, ਜੋ ਕਿ ਪਿੰਡ ਵਾਲਿਆਂ ਨੇ ਇੱਥੇ ਬਜ਼ੁਰਗ ਬੈਠੇ ਹੁੰਦੇ ਨੇਗੇ ਹਨਾ, ਕੋਈ ਤਾਂਸ ਖੇਡ ਰਿਹਾ, ਕੋਈ ਕੁਝ ਹੋਰ ਕਰ ਰਿਹਾ ਹੈਗਾ। ਤੇ ਇੱਥੇ ਮੰਨ ਲਓ ਪੁਰਾਣੀਆਂ ਕਿਤਾਬਾਂ ਵੀ ਰੱਖੀਆਂ ਹੋਈਆਂ ਨੇਗੀਆਂ ਹਨਾ, ਜੋ ਕਿ ਪੜ੍ਹਨ ਦੇ ਚਾਹਵਾਨ ਨੇ ਕਿ ਕਿਤਾਬਾਂ ਨੂੰ ਪੜ੍ਹ ਲੈਣ। ਆਓ ਤੁਹਾਨੂੰ ਇਹਦਾ ਅੰਦਰ ਦਾ ਵਿਊ ਵੀ ਦਿਖਾਉਂਦੇ ਆਂਗੇ। ਆਓ ਬਾਈ ਜੀ, ਦਿਖਾਉਂਦੇ ਅੰਦਰ ਦਾ ਵਿਊ। ਤੇ ਆਹ ਦੇਖੋ ਬਾਈ ਜੀ ਹਨਾ, ਇਹ ਵੀ ਜੋ ਪੂਰੇ ਦਰਵਾਜ਼ੇ ਵਗੈਰਾ ਲੱਗੇ ਹੋਏ ਨੇ, ਸਾਰੇ ਦਰਵਾਜ਼ੇ ਪੁਰਾਣੇ ਨੇਗੇ। ਆਹ ਦੇਖੋ ਜੀ, ਆਹ ਦੇਖੋ ਜੀ, ਆਪਣੇ ਬਜ਼ੁਰਗ ਸੁੱਤੇ ਪਏ ਨੇਗੇ ਇੱਥੇ। ਆਹ ਕੋਈ ਬਾਹਰੋਂ ਅੰਦਰੋਂ ਆਉਂਦਾ ਜੀ ਤੇ ਨਾ ਪਿੰਡ ਦੇ ਬਜ਼ੁਰਗਾਂ ਵਾਸਤੇ ਤੇ ਕੁਰਸੀਆਂ ਮੰਜਿਆਂ ਦਾ ਪੂਰਾ ਪ੍ਰਬੰਧ ਕਰਿਆ ਹੋਇਆਗਾ। ਤੇ ਆਹ ਦੇਖੋ ਜੀ, ਇੱਧਰ ਬਜ਼ੁਰਗ ਹਨਾ ਤਾਂਸ ਖੇਡ ਰਹੇ ਨੇਗੇ ਪਿੰਡ ਦੇ। ਆਈ ਜਗ੍ਹਾ ਨੂੰ ਪੂਰਾ ਸਾਂਭ ਕੇ ਰੱਖਿਆ ਹੋਇਆਗਾ। ਆਹ ਦੇਖੋ, ਬੱਚੇ ਖੇਡ ਰਹੇ ਨੇ ਉੱਪਰ। ਦੇਖੋ ਜੀ ਹਨਾ, ਪੂਰੀਆਂ ਪੁਰਾਣੀਆਂ ਵਿਰਾਸਤਾਂ ਕਿਉਂ ਕੋਈ ਕੋਈ ਸਾਂਭ ਕੇ ਰੱਖ ਸਕਦਾਗਾ, ਨਹੀਂ ਹਰੇਕ ਦੇ ਵੱਸ ਦੀ ਗੱਲ ਨਹੀਂ ਹੈਗੀ ਹਨਾ ਕਿ ਪੁਰਾਣੀਆਂ ਚੀਜ਼ਾਂ ਨੂੰ ਸਾਂਭ ਕੇ ਰੱਖ ਸਕੇ। ਦੇਖੋ ਜੀ, ਤੇ ਆਪਣੇ ਬਾਹਰ ਬਜ਼ੁਰਗ ਬੈਠੇ ਆ ਜੀ ਹਨਾ, ਉਹਨਾਂ ਨਾਲ ਕਰਦੇ ਆ ਗੱਲਬਾਤ।
ਹੋਰ ਸਤਿ ਸ੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ।
ਤੇ ਇਹ ਪਿੰਡ ਦਾ ਨਾਮ ਮੰਨ ਲਓ ਜੀ ਸੱਦਾ ਸਿੰਘ ਵਾਲਾ ਕਿਵੇਂ ਪਿਆ ਜੀ?
ਤੁਹਾਨੂੰ ਦੱਸਦਾ ਨਾ ਮੈਂ।
ਹਾਂ ਜੀ।
ਵੀ ਪਹਿਲਾ ਨਾਂ ਇਹਦਾ ਦੌਲਤਪੁਰ ਸੀ।
ਠੀਕ ਆ ਬਾਪੂ ਜੀ।
ਉਦੋਂ ਬਾਅਦ ਇੱਕ ਬਜ਼ੁਰਗ ਸੀ।
ਹਾਂਜੀ।
ਉਹਦੇ ਔਲਾਦ ਨਹੀਂ ਸੀ।
ਠੀਕ ਆ ਬਾਪੂ ਜੀ।
ਉਹਦਾ ਨਾਂ ਸੀ ਸੱਦਾ ਸਿੰਘ ਵਾਲਾ।
ਠੀਕ ਆ ਜੀ।
ਸੱਦਾ ਸਿੰਘ।
ਸੱਦਾ ਸਿੰਘ ਉਹਨਾਂ ਦਾ ਨਾਂ ਸੀ ਜੀ।
ਹਾਂ, ਉੱਥੇ ਫਿਰ ਜਦੋਂ ਉਹ ਨਾਰਾਜ਼ ਹੋਣ ਲੱਗਿਆ ਨਾ ਵੀ ਤੇਰੇ ਨਾਂ ਤੇ ਅਸੀਂ ਪਿੰਡ ਦਾ ਨਾਮ ਧਰ ਲੈਂਦੇ ਹਾਂ।
ਹਾਂਜੀ। ਠੀਕ ਆ ਜੀ।
ਜਿੰਨਾ ਕੁ ਮੈਨੂੰ ਪਤਾ ਹੈ, ਉਹ ਮੈਂ ਤੁਹਾਨੂੰ ਦੱਸ।
ਹਾਂ ਜੀ। ਠੀਕ ਆ ਜੀ।
ਉਹ ਫਿਰ ਉਹ ਬਜ਼ੁਰਗ ਦੇ ਨਾਂ ਤੇ ਨਾਂ ਸੱਦਾ ਸਿੰਘ ਵਾਲਾ ਧਰਤਾ।
ਹਾਂ ਜੀ। ਅੱਛਾ ਜੀ, ਉਹ ਬਜ਼ੁਰਗ ਦਾ ਨਾਂ ਸੱਦਾ ਸਿੰਘ ਸੀ ਜੀ।
ਹਾਂ।
ਠੀਕ ਆ, ਠੀਕ ਆ ਜੀ, ਵੀ ਉਹਦੇ ਔਲਾਦ ਨਹੀਂ ਸੀ ਹੈਗੀ।
ਹਾਂ।
ਠੀਕ ਆ ਜੀ, ਮੈਂ ਸਮਝ ਗਿਆ ਪਹਿਲਾਂ ਕਿ ਵੀ ਉਹਦੇ ਜਾਂ ਮੁੰਡੇ ਦਾ ਨਾਂ ਸੀ ਜੀ ਸੱਦਾ ਸਿੰਘ।
ਨਹੀਂ।
ਅੱਛਾ ਠੀਕ ਆ ਜੀ, ਬਜ਼ੁਰਗ ਦਾ ਨਾਂ ਸੱਦਾ ਸਿੰਘ ਸੀ।
ਹਾਂ।
ਉਹਦੇ ਨਾਂ ਤੇ ਬਣਿਆ ਜੀ।
ਹਾਂ, ਉਹਦੇ ਨਾਂ ਤੇ ਫਿਰ ਪਿੰਡ ਦਾ ਨਾਮ ਧਰਤਾ।
ਸੱਦਾ ਸਿੰਘ ਵਾਲਾ ਜੀ।
ਸੱਦਾ ਸਿੰਘ ਵਾਲਾ।
ਠੀਕ ਆ ਜੀ।
ਹੋਰ ਦੱਸੋ।
ਤੇ ਕੀ ਨਾਂ ਸੀ ਜੀ ਪਹਿਲਾਂ? ਦੌਲਤਪੁਰ ਸੀ ਜੀ ਇਹ ਪਿੰਡ ਦਾ ਨਾਂ?
ਉਹ ਪਿੰਡ ਦਾ ਨਾਮ ਪਹਿਲਾਂ ਦੌਲਤਪੁਰ ਸੀ।
ਠੀਕ ਆ ਬਾਪੂ ਜੀ।
ਹਾਂ।
ਤੇ ਜਿਹੜੇ ਦਰਵਾਜ਼ੇ ਬਣੇ ਆ ਜੀ, ਜਾਂ ਆਪਣੇ ਸੱਤ ਦਰਵਾਜ਼ੇ ਨੇ ਜਿਹੜੇ ਹਨਾ, ਤੇ ਸੰਤਾਲੀ ਦੀ ਵੰਡ ਤੋਂ ਪਹਿਲਾਂ ਦੇ ਨੇ ਜੀ?
ਹਾਂ। ਹਾਂਜੀ।
ਸੰਤਾਲੀ ਦੀ ਵੰਡ।
ਇਹ ਮੈਂ ਤੁਹਾਨੂੰ ਦੱਸਦਾ, ਜਦੋਂ ਪਿੰਡ ਵੱਜਿਆ
ਹਾਂਜੀ।
ਉਦੋਂ ਛੇ ਸੱਤ ਘਰ ਸੀ।
ਹਾਂ ਜੀ।
ਇਹ ਬਸੋਂ ਬਣਾਈ ਸੀ।
ਠੀਕ ਆ ਜੀ।
ਵਿਚਾਲੇ ਆ ਧਰਮਸ਼ਾਲਾ ਵਿੱਚ।
ਹਾਂ ਜੀ।
ਇਹ ਬਸੋਂ ਬਣਾਈ ਸੀ ਦਰਵਾਜ਼ਿਆਂ ਦੀ।
ਹਾਂ ਜੀ।
ਜੋੜ ਜੋੜ ਕੇ ਬਜ਼ੁਰਗਾਂ ਨੇ।
ਹਾਂ ਜੀ। ਹਾਂ ਜੀ।
ਇਹਨਾਂ ਦੇ ਪਿੱਛੋਂ ਵੀ ਬੰਦ ਸੀਗੇ ਤੇ ਮੂਹਰੋਂ ਵੀ ਬੰਦ ਸੀਗੇ।
ਹਾਂ ਜੀ।
ਆਹ ਦਰਵਾਜ਼ੇ ਤਖਤੇ ਲੱਗੇ ਨੇ।
ਹਾਂ ਜੀ।
ਤੁਸੀਂ ਦੇਖੇ ਹੋਣਗੇ।
ਹਾਂ ਜੀ।
ਕੁੰਡੀਆਂ ਵੀ ਸਾਹ ਆ ਕੇ ਟੱਕਰ ਨਾ ਮਾਰੇ।
ਹਾਂ ਜੀ। ਹਾਂ ਜੀ।
ਤਖਤੇ ਨਾ ਤੋੜ ਦੇ।
ਠੀਕ ਹੈ, ਠੀਕ ਹੈ ਬਾਪੂ ਜੀ।
ਜਿੰਨਾ ਕੁ ਮੈਂ ਦਿਮਾਗ ਨੇ ਕੰਮ ਕੀਤਾ, ਮੈਂ ਤੁਹਾਨੂੰ ਉਹ ਦੱਸ ਰਿਹਾ।
ਹਾਂ ਜੀ। ਹਾਂ ਜੀ। ਠੀਕ ਹੈ ਬਾਪੂ ਜੀ।
ਧਿਆਨ ਸਾਡੀਆਂ।
ਅਸੇ ਸੇ ਪੱਤੀਆਂ ਆ ਗਈਆਂ ਜੀ।
ਹਾਂ।
ਹਾਂ ਜੀ।
ਇਹ ਹਰੇਕ ਪੱਤੀ, ਇੱਕ ਆਹ ਪੱਤੀ ਦੇ ਦੋ ਦਰਵਾਜ਼ੇ ਦਾ।
ਹਾਂ ਜੀ।
ਉਹ ਪੱਤੀ ਦੇ ਦਰਵਾਜ਼ਾ ਹੈ ਨਹੀਂ।
ਠੀਕ ਹੈ ਜੀ।
ਸਮਝੇ ਨੀ?
ਹਾਂਜੀ।
ਤੇ ਬਾਕੀ ਪ- ਪੱਤੀਆਂ ਮੁਤਾਬਕ ਨੰਬਰ ਨੰਬਰਦਾਰਾਂ ਮੁਤਾਬਕ ਇਹ ਦਰਵਾਜ਼ੇ ਬਣੇ।
ਠੀਕ ਹੈ ਜੀ।
ਉਹਦੇ ਬਾਅਦ ਭਾਈ ਬ੍ਰਾਂਡ ਵਧੀ ਗਿਆ।
ਹਾਂ ਜੀ।
ਪਿੱਛੇ ਵਧੀ ਗਏ।
ਠੀਕ ਹੈ ਜੀ।
ਸਮਝੇ? ਇਹ ਜਗ੍ਹਾ ਇੱਕ ਦਾ ਡਾਟ ਸੀ।
ਠੀਕ ਹੈ ਜੀ।
ਇਹ
ਅਸੇ ਇਹ ਆ ਗਈ ਜੀ।
ਹਾਂ।
ਹਾਂ ਜੀ।
ਇਹ ਡਿੱਗ ਪਈ।
ਹਾਂ ਜੀ।
ਇਹ ਦੁਬਾਰਾ ਬਣਾਈ ਹੈ।
ਠੀਕ ਹੈ ਜੀ।
ਇੱਕ ਉਹ ਡਾਟ ਸੀ।
ਹਾਂ ਜੀ।
ਉਹ ਕਹਿਆ ਇੱਕ ਜਿਵੇਂ ਆ ਨਾ ਐਂ ਸੀ।
ਠੀਕ ਹੈ ਜੀ।
ਅੱਛਾ, ਉਹ ਦਰਵਾਜ਼ੇ ਦੀ ਛੱਤ ਵੀ ਡਿੱਗ ਪਈ ਜੀ ਜਿਹੜਾ ਉਹ ਆਪਣਾ ਛੱਤ?
ਜਿਵੇਂ ਹਾਂ, ਉਹਦੀ ਲਿਖਤੀ ਉਹ ਫਿਰ ਦੁਬਾਰੇ ਪਾਉਂਦੇ ਸੀ।
ਠੀਕ ਹੈ ਜੀ। ਹਾਂ ਜੀ। ਹਾਂ ਜੀ।
ਉਹ ਆਸ ਮੇ ਘਰਾਂ ਚ ਹੁੰਦਾ ਪੰਜ ਸੱਤ ਦੇ ਆ ਕੇ ਅੜ ਗਿਆ ਕੰਮ।
ਹਾਂ ਜੀ, ਹਾਂ ਜੀ। ਹਾਂ ਜੀ। ਹਾਂ ਜੀ। ਤੇ ਹੁਣ ਮੰਨ ਲਓ ਸੱਤ ਉਹਦੀ ਪਾਉਂਦੇ ਨਹੀਂ ਫਿਰ ਕਿ ਪਾਉਂਗੇ?
ਪਾਉਣਗੇ ਜੀ।
ਅੱਛਾ ਅੱਛਾ ਜੀ।
ਦੇਖੋ, ਜੋ ਗੁੱਸਾ ਗਿੱਲਾ ਢਾਇਆ ਹੋ ਗਿਆ ਤਾਂ ਫਿਰ ਪਾਉਣਗੇ।
ਹਾਂ ਜੀ। ਅੱਛਾ ਜੀ। ਤੇ ਪਿੰਡ ਦੇ ਸਰਪੰਚ ਨੂੰ ਨਹੀਂ ਕਿਹਾ ਸੀ ਫਿਰ ਉਹਦੀ ਸੱਤ ਬਾਰੇ?
ਹਾਂਜੀ।
ਪਿੰਡ ਦੇ ਸਰਪੰਚ ਨੂੰ ਵੀ ਉਹਦੀ ਸੱਤ ਬਾਰੇ ਕੋਈ ਗੱਲਬਾਤ ਕਰੀ ਨਹੀਂ ਕੋਈ?
ਹਾਂ, ਉਹ ਸਾਡੇ ਇਹ ਆਪਣਾ ਮੰਗੇ ਰਾਮ ਸੀ ਨਾ, ਔਰ ਐਮਐਲਏ ਦਿੱਤਾ ਬਾਂਸਲਾ,
ਹਾਂ ਜੀ। ਆਪਣਾ ਅੱਛਾ ਅੱਛਾ, ਹਾਂ ਜੀ। ਹਾਂ, ਮਾਨਸਾ ਵਾਲਾ ਜੀ।
ਹਾਂ, ਬਾਂਸਲਾ, ਉਹਦੇ ਘਰ ਵਾਲੀ ਇੱਥੇ ਖੜੀ ਹੋਈ ਸੀ।
ਹਾਂ ਜੀ। ਠੀਕ ਆ ਬਾਪੂ ਜੀ।
ਉਹ ਦਸ ਲੱਖ ਰੁਪਇਆ ਦੇ ਸੀ ਦਰਵਾਜ਼ਾ ਵੀ ਮੁਰੰਮਤ ਵਾਸਤੇ ਪਾਉਣ ਵਾਸਤੇ।
ਹਾਂ ਜੀ। ਦਰਵਾ ਹਾਂ ਜੀ। ਠੀਕ ਹੈ ਜੀ।
ਇਹ ਮੁਰੰਮਤ ਕਰਾਈ, ਰੰਗ ਕਰਾਇਆ, ਉਹ ਕਦੇ ਚਲੇ ਜਾ ਕੇ ਕਰ ਗਿਆ ਕੰਮ।
ਹਾਂ ਜੀ। ਚਲੋ ਕੋਈ ਨਹੀਂ ਹਨਾ ਜੀ, ਉਹ ਵੀ ਕਿਉਂ ਜਿੱਥੇ ਇੰਨਾ ਹੋ ਚੁੱਕਾ ਜੀ ਪਿੰਡ ਦੇ ਸਾਥ ਦੇ ਨਾਲ ਉਹ ਵੀ ਹੋ ਜਾਊਗਾ ਬਾਪੂ ਜੀ ਹਨਾ।
ਹਾਂ ਹਾਂ ਹਾਂ
ਤੇ ਵਿੱਚ ਆਪਣੇ ਕੋਈ ਦੂਸਰੇ ਬਜ਼ੁਰਗ ਕਹਿ ਰਹੇ ਸੀ ਤੇ ਜਿਹੜਾ ਆਪਣੀ ਇਹ ਇੱਕ ਗਲੀ ਰਹਿੰਦੀ ਹੈ ਜੀ ਦਰਵਾਜ਼ੇ ਬਿਨਾਂ, ਤੇ ਇਹਦਾ ਵੀ ਕੋਈ ਮੁੱਦਾ ਚੱਕਿਆ ਹੋਇਆ ਜੀ ਦਰਵਾਜ਼ੇ ਬਾਰੇ?
ਹਾਂ, ਇਹਦਾ ਮੁੱਦਾ ਕੋਈ ਚੱਕਰ ਨਹੀਂ।
ਹਜੇ ਕੋਈ ਮੁੱਦਾ ਨਹੀਂ ਚੱਕਿਆ ਜੀ।
ਹਾਂ, ਇਹ ਨਹੀਂ, ਇਹ ਗੱਲ ਹੈ ਜਿਹੜੀ ਆ ਜਗ੍ਹਾ ਔਲੇ ਪਾਸੇ ਪਈ ਵੀ, ਇਹ ਹੋਰ ਪੱਤੀ ਦੀ ਆ।
ਹਾਂ ਜੀ। ਹਾਂ ਜੀ। ਠੀਕ ਆ ਬਾਪੂ ਜੀ।
ਜਿਹੜੀ ਪਹਿਲੇ ਪਾਸੇ ਹੈ ਉਹ ਹੋਰ ਪੱਤੀ ਦੀ ਹੈ।
ਹਾਂ ਜੀ।
ਇਹ ਜਗ੍ਹਾ ਹੀ ਹੈ ਨਹੀਂ ਸੀ ਉਹਨਾਂ ਨੂੰ ਦਰਵਾਜ਼ਾ ਬਣਾਉਣ ਦਾ, ਸਮਝ ਪਿੱਛੇ ਹਟ ਗਿਆ।
ਠੀਕ ਆ ਜੀ। ਠੀਕ ਆ ਬਾਪੂ ਜੀ। ਠੀਕ ਆ ਜੀ।
ਜਿਹੜੀ ਇਹ ਮੇਰਾ ਆ ਇੱਥੇ ਨੇੜੇ ਆ ਗਈ ਪਿੰਡ ਇਹ, ਹਾਂ, ਉਹ ਪਿਛਲੀ ਪਿੰਡ, ਉਹ ਇਹਨਾਂ ਨੂੰ ਚੌੜਾ ਥਾਂ ਦੇਤਾ, ਆ ਆ ਪੀੜਾ ਦੇਤਾ, ਆ ਪੀੜਾ ਦੇਤਾ, ਉਧਰ ਦੂਰ ਬਾਕੀ ਉਹ ਪੀੜਾ ਦੇਤਾ।
ਇੱਧਰਲੀ ਫਿਰਨੀ। ਹਾਂ ਜੀ। ਹਾਂ ਜੀ। ਹਾਂ ਜੀ।
ਇਹਨਾਂ ਨੂੰ ਸਾਥੇ ਜਿਹੜਾ ਚੌੜਾ ਮਿਲਿਆ ਨਾ, ਇਹਦੀ ਜਿਹੜੀ ਪਿੰਡੀ ਸੀ ਉਹ ਨੇੜੇ ਆ ਗਈ ਸੀ
ਹਾਂ ਜੀ। ਠੀਕ ਆ, ਠੀਕ ਆ ਜੀ। ਹਾਂ ਜੀ।
ਜਗ੍ਹਾ ਬਣਾਉਣ ਵਾਸਤੇ।
ਠੀਕ ਆ ਜੀ।
ਹਾਂ, ਆਸਮਾਨ ਬਜ਼ੁਰਗਾਂ ਨੇ ਬੰਦਵਾਰਾ ਜਦੋਂ ਕੀਤਾ ਉਦੋਂ ਇਸ ਲੋੜ ਕੀਤਾ।
ਹਾਂ ਜੀ। ਠੀਕ ਆ ਜੀ, ਠੀਕ ਠੀਕ ਆ ਜੀ। ਤੇ ਹਾਂ ਜੀ, ਤੇ ਆਪਣਾ ਅ, ਕ- ਕਈ ਕੁ ਸਾਲ ਪਹਿਲਾਂ ਦੇ ਨੇ ਜੀ ਇਹ ਦਰਵਾਜ਼ੇ ਵੰਡ ਤੋਂ ਵੰਡ ਤੋਂ ਪਹਿਲਾਂ ਦੇ ਨੇ ਹਨਾ ਜੀ ਇਹ?
ਹੋਰ ਦੱਸੋ। ਹਾਂਜੀ,
ਕਿੰਨਾ ਕੁ ਟਾਈਮ ਮੰਨ ਲਾ ਸੰਤਾਲੀ ਦੀ ਵੰਡ ਤੋਂ ਕਿੰਨਾ ਕੁ ਟਾਈਮ ਪਹਿਲਾਂ ਦੇ ਨੇ ਜੀ ਇਹ ਦਰਵਾਜ਼ੇ? ਉਹ ਸੁਣੋ, ਸੋਡੀ ਸੁਰਤ ਸੰਭਲਣ ਤੋਂ ਪਹਿਲਾਂ ਦੇ ਬਣੇ ਹੋਏ ਆ ਜੀ।
ਮੈਂ ਪਹਿਲਾਂ ਦੇ ਬਣੇ ਨੇ ਸਾਡੀ ਸ਼ਰਤ ਹੁੰਦਾ।
ਹਾਂ ਜਿਵੇਂ ਹਾਂ ਜਿਵੇਂ ਮੰਨ ਲਓ ਆ ਬੱਚੇ ਖੇਡ ਰਹੇ ਆ, ਤੁਸੀਂ ਵੀ ਇੱਥੇ ਇਸ ਤਰ੍ਹਾਂ ਹੀ ਖੇਡੇ ਹੋ ਇਹ ਦਰਵਾਜ਼ਿਆਂ ਕੋਲੇ ਜੀ।
ਹਾਂ ਹਾਂ ਹਾਂ, ਇਸ ਤਰ੍ਹਾਂ ਹੀ ਕਹਿੰਦੇ ਸੀ।
ਠੀਕ ਹੈ, ਠੀਕ ਹੈ।
ਜਿਹੜੀ ਆ ਸਾਡੀ ਝਾੜੂ ਇਹ ਪਹਿਲਾਂ ਕੱਚੀ ਸੀ।
ਹਾਂ ਜੀ। ਠੀਕ ਆ ਜੀ। ਇਹ ਜਿਹੜੀ ਮੰਨ ਲਓ ਧਰਮਸ਼ਾਲਾ ਕੱਚੀ ਸੀ ਪਹਿਲਾਂ ਜੀ ਇਹ।
ਪਹਿਲਾਂ ਕੱਚੀ।
ਠੀਕ ਆ ਜੀ।
ਇਹ ਦੁਬਾਰੇ ਫਿਰ ਆਪਣਾ ਪਾਈ।
ਹਾਂ ਜੀ।
ਹਾਂਜੀ, ਆਪਣਾ ਮੂਹਰਲੇ ਪਾਸੇ ਪੱਥਰ ਵੀ ਪੱਥਰ ਵੀ ਲੱਗਿਆ ਹੋਇਆ।
ਠੀਕ ਆ ਜੀ, ਉੱਨੀ ਸੌ ਸੱਠ ਚ ਬਣਾਈ। ਠੀਕ ਆ ਜੀ।
ਇਹ ਔਲਖ ਜਿੱਤਿਆ ਸੀ ਐਮਐਲਏ।
ਅਸੇ ਧਰਮਸ਼ਾਲਾ ਵੀ ਉੱਨੀ ਸੌ ਸੱਠ ਚ ਦੁਬਾਰੇ ਬਣਾਈ ਆ ਜੀ।
ਹਾਂ, ਇਹ ਦੁਬਾਰੇ ਬਣਾਈ ਹੈ।
ਠੀਕ ਆ, ਠੀਕ ਆ ਜੀ।
ਦੁਬਾਰੇ ਬਣਾ ਕੇ ਫਿਰ ਫਿਰ ਇਹਦੀ ਛੱਤ ਖਰਾਬ ਹੋ ਗਈ।
ਠੀਕ ਆ ਜੀ।
ਫਿਰ ਫਿਰ ਛੱਤ ਦੁਬਾਰੇ ਪਾਈ।
ਤੇ ਬਾਪੂ ਜੀ, ਜਿਵੇਂ ਇਹ ਪੁਰਾਣੀਆਂ ਚੀਜ਼ਾਂ ਹਨਾ ਪਈਆਂ ਨੇਗੀਆਂ, ਇਹਨਾਂ ਨੂੰ ਦੇਖ ਕੇ ਕਿਵੇਂ ਤੁਹਾਡੀ ਰੂਹ ਨੂੰ ਸਕੂਨ ਮਿਲਦਾ ਜੀ?
ਹਾਂਜੀ ਹਾਂਜੀ।
ਜਿਵੇਂ ਪੁਰਾਣੀਆਂ ਚੀਜ਼ਾਂ ਨੂੰ ਦੇਖ ਕੇ ਤੁਹਾਡੀ ਰੂਹ ਨੂੰ ਮੰਨ ਲਓ ਸਕੂਨ ਮਿਲਦਾ ਜੀ ਪੁਰਾਣੀਆਂ ਚੀਜ਼ਾਂ ਨੂੰ?
ਇਹ ਆਏ ਆਣਾ ਜੀ, ਜਿਵੇਂ ਹੁਣ ਤੁਸੀਂ ਆਏ ਹੋ, ਬਾਹਰੋਂ ਬੰਦੇ ਆਉਂਦੇ ਨੇ, ਉਹ ਵੀਡੀਓ ਬਣਾ ਕੇ ਲੈ ਕੇ ਜਾਂਦੇ।
ਹਾਂ ਜੀ। ਹਾਂ ਜੀ। ਹਾਂ ਜੀ। ਹਾਂਜੀ ਹਾਂਜੀ ਬਾਪੂ ਜੀ।
ਇੱਥੇ ਫਿਲਮ ਵੀ ਤਿਆਰ ਕਰਕੇ ਲਿਜਾਂਦੇ ਨੇ।
ਹਾਂ ਜੀ।
ਉਹ ਪੁਰਾਣੀਆਂ ਚੀਜ਼ਾਂ ਦੇਖ ਕੇ ਵੀ ਇਸ ਰੋਡ ਦਾ ਕਿਸੇ ਪਿੰਡ ਦੀ, ਕਿਸੇ ਦਰਵਾਜ਼ੇ ਦੀ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ ਬਾਪੂ।
ਹਾਂਜੀ।
ਬਾਪੂ ਜੀ, ਬਹੁਤ ਘੱਟ ਪਿੰਡਾਂ ਦੇ ਵਿੱਚ ਇਹ ਚੀਜ਼ਾਂ ਰਹਿ ਗਈਆਂ ਜਿਹੜੀਆਂ ਪੁਰਾਣੀਆਂ ਚੀਜ਼ਾਂ ਨੇ, ਬਹੁਤ ਜ਼ਿਆਦਾ ਘੱਟ ਪਿੰਡਾਂ ਦੇ ਵਿੱਚ ਰਹਿ ਚੁੱਕੀਆਂ, ਕਿਸੇ ਕਿਸੇ ਪਿੰਡ ਦੇ ਵਿੱਚ ਹੀ ਹੈ।
ਉਹ ਆਇਆ ਨਾ, ਇਹ ਜਦੋਂ ਪ੍ਰਾਂਤ ਵੱਧ ਗਿਆ, ਇਹ ਸਾਂਝੀ ਜਗ੍ਹਾ ਛੱਡ ਕੇ
ਹਾਂ ਜੀ। ਹਾਂ ਜੀ।
ਪਿੱਛੇ ਹਟ ਗਏ ਲੋਕ।
ਠੀਕ ਆ ਜੀ।
ਇੱਥੇ ਆਪਣਾ ਜਦੋਂ ਪੁਰਾਣੇ ਵਿਆਹ ਵੂਹ ਹੁੰਦੇ, ਉਦੋਂ ਇੱਥੇ ਇਹਨਾਂ ਚ ਤਾਰੇ ਜਾਂ ਜਨ ਜਨ ਆਈ ਗਈ।
ਹਾਂ ਜੀ। ਹਾਂ ਜੀ। ਹਾਂ ਜੀ। ਤੇ ਬਾਪੂ ਜੀ, ਇਹ ਖੁੰਡੀ ਮਾੜੀ ਜੀ ਇਧਰਲੇ ਹੱਥ 'ਚ ਫੜ ਲਓ ਜੀ, ਤੁਹਾਡਾ ਮੂੰਹ ਨਹੀਂ ਆ ਰਿਹਾ, ਮੂਹਰੇ ਹੱਥ ਆ ਰਿਹਾ, ਇਹ ਇੱਥੇ ਆ ਰਿਹਾ।
ਇਹ ਕੋਈ ਇਹ ਕੋਈ ਹਾਂ।
ਚਲੋ ਆਪਣੇ ਮੁੰਡੇ ਨੇ ਨਹੀਂ ਦੱਸਿਆ ਹਨਾ, ਉਹਨੇ ਉਹਦਾ ਪਹਿਲਾਂ ਚਲੋ ਦੱਸਣ ਦਾ ਫਰਜ਼ ਸੀ।
ਉਹ ਉਹ ਆਇਆ ਨਾ, ਉਹਨਾਂ ਗੱਲ ਜੇ ਤੇਰੇ ਨਾਲ ਕਰਦਾ ਮੂੰਹ ਫਿਰ ਤੇਰੇ ਬੰਦ ਕਰਨਾ ਪੈਂਦਾ।
ਹਾਂ ਵੀ ਮੈਂ ਦੱਸ ਦਿਆਂ। ਹਾਂ ਜੀ। ਨਾ ਨਾ, ਮੂਹਰੇ ਹੱਥ ਆ ਰਿਹਾ ਸੀ ਜੀ ਖੁੰਡੀ ਵਾਲਾ।
ਉਹ ਚੱਲ ਕੋਈ ਗੱਲ ਨਹੀਂ।
ਹਾਂ, ਉਹ ਤਾਂ ਇਧਰਲੀ ਚ ਕਿਉਂ, ਚਲੋ ਕੋਈ ਨਾ ਜੀ ਹਨਾ।
ਬਸ ਇਹ ਉਹ ਫਿਰ ਸਾਂਝੀ ਜਗ੍ਹਾ ਹੋ ਗਈ, ਅੱਡੋ ਅੱਡੀ ਭਾਈ ਸੰਭਾਲ ਕਰਨ ਲੱਗ ਗਏ।
ਹਾਂ ਜੀ। ਹਾਂ ਜੀ।
ਜਿਹੜੀ ਪਹਿਲਾਂ ਇਹਨਾਂ ਦੀ ਛੱਤ ਸੀ, ਚੀਰ ਵਰਗੇ ਬਾਲਿਆਂ ਦੀ ਤੇ ਇੱਟਾਂ ਦੀ ਛੱਤ ਸੀਗੀ।
ਹਾਂਜੀ ਬਾਪੂ ਜੀ। ਹਾਂ ਜੀ। ਹਾਂ ਜੀ।
ਹੁਣ ਇਹ ਆਹ ਛੱਤ ਮੈਂ ਪਵਾਈ ਆ।
ਇਹ ਦਰ ਪਹਿਲੇ ਦਰਵਾਜ਼ੇ ਵਾਲੀ ਜੀ, ਪ੍ਰਗਟ ਸਿੰਘ ਵਾਲੀ।
ਹਾਂ, ਇਹ ਆਰਸੀ ਵਾਲੀ ਛੱਤ ਪਵਾਈ ਆ।
ਹਾਂ ਜੀ। ਠੀਕ ਆ ਬਾਪੂ ਜੀ।
ਆਈਨੇ ਵੀ ਆਰਸੀ ਵਾਲੀ ਆਈ ਵੀ, ਉਹਦੀ ਵੀ, ਉਹਦੀ ਵੀ, ਚਾਰ ਦਰਵਾਜ਼ਿਆਂ ਦੀ ਸਮਝੋ ਆਰਸੀ ਵਾਲੀ ਛੱਤ ਆ।
ਠੀਕ ਹੈ ਜੀ। ਠੀਕ ਹੈ ਜੀ। ਇਹ ਆਪਣੇ ਚਾਰ ਦਰਵਾਜ਼ੇ ਆ ਗਏ। ਇੱਕ ਤਾਂ ਆ ਗਏ ਜੀ ਆਪਣੇ ਮੰਨ ਲਓ ਪ੍ਰਗਟ ਸਿੰਘ ਵਾਲਾ ਤੁਸੀਂ ਪਵਾਈ ਆ ਜੀ, ਤੇ ਇੱਕ ਆਪਣਾ ਮਨਦੀਪ ਸਿੰਘ ਵਾਲੀ ਜੀ, ਇੱਕ ਜਗਚਾਨਣ ਸਿੰਘ ਵਾਲੀ, ਤੇ ਇੱਕ ਆ ਗਈ ਆਪਣੀ ਉਹ ਸਾਹਮਣੇ ਬਾਬਾ ਜੰਗੀਰ ਸਿੰਘ ਵਾਲੀ ਜੀ।
ਹਾਂਜੀ ਹਾਂਜੀ। ਹਾਂ ਹਾਂ
ਇਹ ਚਾਰੇ ਦਰਵਾਜ਼ਿਆਂ ਦੀ ਤੁਸੀਂ ਪਵਾਈ ਆ ਜੀ।
ਹਾਂ। ਇਹ ਨਹੀਂ, ਉਹ ਮੈਂ ਇਹ ਸਾਡੀ ਪੱਤੀ ਆ, ਮੈਂ ਇਹਦਾ ਮੂਹਰੇ ਲਾ ਕੇ ਪਵਾਈ।
ਹਾਂ ਜੀ। ਠੀਕ ਹੈ ਜੀ।
ਬਾਕੀ ਇਹ ਜਿਹੜੀ ਬਾਤ ਉਹਦੇ ਨਾਲ ਗੱਲ ਕਰਦਾ ਵੀ ਉਹਦੇ ਘਰ ਵਾਲੀ ਪੈਸੇ ਦੇ ਦੀ, ਫਿਰ ਉਹਦੇ ਆਪਣਾ ਸਰਪੰਚ ਕਾਬਲ ਸਿੰਘ, ਇਹ ਕਾਬਲ ਸਿੰਘ ਨੇ ਪਵਾਈਆਂ।
ਠੀਕ ਹੈ ਜੀ। ਹਾਂ ਜੀ। ਹਾਂ ਜੀ।
ਤਿੰਨਾਂ ਦੇ।
ਮੰਨ ਲਓ ਵੀ ਇਹਦੀ ਰਿਪੇਅਰ ਕਰਾਈ ਹੈ ਜੀ ਪੁਰਾਣੀਆਂ ਸੱਤਾਂ ਦੀ, ਪਹਿਲਾਂ ਵਾਲੀਆਂ ਦੀ?
ਨਹੀਂ ਜੀ, ਉਹ ਤਾਂ ਆ ਕੇ ਦੁਬਾਰਾ ਛੱਤਾਂ ਪਾ ਦਿੱਤੀਆਂ।
ਹਾਂ ਜੀ। ਵੀ ਪਹਿਲਾਂ ਵਾਲੀ ਸੱਤ ਢਹਿ ਗਈ ਸੀ ਪੁਰਾਣੀ?
ਹਾਂ।
ਠੀਕ ਹੈ।
ਪੁਰਾਣੀ ਹੋ ਗਈ ਸੀ।
ਹਾਂ ਜੀ।
ਉਹਦੇ ਉਹਦੇ 'ਚ ਵੀ ਲਈ ਸੀ।
ਹਾਂ ਜੀ।
ਇਹਦੇ 'ਚ ਵੀ, ਇਹਦੇ 'ਚ ਵੀ।
ਠੀਕ ਹੈ ਜੀ।
ਹਾਂਜੀ, ਇਹ ਫਿਰ ਦੁਬਾਰੇ ਆਰਸੀ ਛੱਤ ਪਵਾ ਦਿੱਤੀ।
ਚਲੋ ਬਹੁਤ ਵਧੀਆ ਚੀਜ਼ ਆ ਹਨਾ ਜੀ, ਸਾਂਭ ਸੰਭਾਲ ਤੁਸੀਂ ਕਰ ਰਹੇ ਹੋ ਹਨਾ।
ਹਾਂਜੀ।
ਹਾਂਜੀ, ਤੇ ਬਾਪੂ ਜੀ ਹੋਰ ਕੁਝ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ।
ਹੋਰ ਕੁਝ ਕਹਿਣਾ ਚਾਹੁੰਦੇ ਹੋ ਇਹ ਚੀਜ਼ ਬਾਰੇ?
ਨਾ ਮੈਂ ਤਾਂ ਕੀ ਕਹਿਣਾ ਜੀ।
ਚਲੋ ਠੀਕ ਹੈ, ਠੀਕ ਹੈ ਜੀ ਹਨਾ। ਹਾਂ।
ਮੈਂ
ਚਲੋ ਵਧੀਆ ਚੀਜ਼ ਆ ਹਨਾ ਜੀ, ਤੇ ਤੁਸੀਂ ਇੰਨੀ
ਮੈਂ ਤਾਂ ਇਹੀ ਸੀ, ਉੱਠ ਕੇ ਤਾਂ ਹੀ ਬਾਗਾ ਤੁਹਾਡੇ ਕੋਲ ਵੀ ਜੇ ਕੁਛ ਭਾਈ ਪੁੱਛਣਾ ਤਾਂ ਮੈਂ ਦੱਸ ਦੂੰ।
ਹਾਂਜੀ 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 ਹਾਂਜੀ
ਜਿਵੇਂ ਮੈਂ ਨਾ ਉਹ ਹੁਣ ਆਹ ਤਖਤੇ ਜਦੋਂ ਮੈਂ ਵੀ ਛੱਤ ਪਵਾਈ ਆ।
ਹਾਂ ਜੀ।
ਮੈਂ ਪੈਸੇ ਦਾ ਥੋੜਾ ਲੈ ਲਾਂ।
ਬਿਲਕੁਲ ਜੀ, ਬਿਲਕੁਲ।
ਮੈਂ ਇੱਕ ਵਾਰ ਉਹਨੂੰ ਸਾਡੇ ਮੱਘਰ ਸਿੰਘ ਹੁੰਦਾ, ਉਹਨੂੰ ਮੈਂ ਆਖਿਆ, ਮੈਂ ਕਿਹਾ ਚਾਚਾ ਜੀ, ਆਪਾਂ ਇਹਨਾਂ ਨੂੰ ਵੇਚ ਦਈਏ?
ਹੂੰ। ਹੂੰ। ਹਾਂ।
ਉਹ ਕਹਿੰਦਾ ਭਾਈ ਵੇਚਣੇ ਨੇ।
ਹੂੰ।
ਮੈਂ ਕਿਹਾ ਕਿਵੇਂ?
ਹਾਂ।
ਕਹਿੰਦਾ ਇਹ ਵੀ ਬਜ਼ੁਰਗਾਂ ਦੀ ਨਿਸ਼ਾਨੀ ਆ।
ਹਾਂਜੀ।
ਉਹ ਮੈਂ ਫਿਰ ਆ ਆ ਪਿੱਛੋਂ ਉੱਚੇ ਚੱਕੇ ਗਿਆ ਤੇ ਇੰਨੇ ਇੰਨੇ ਇਹ ਥੱਲੇ ਨਾ ਧਰਤੀ।
ਹੂੰ। ਹੂੰ। ਠੀਕ ਹੈ ਜੀ।
ਮੈਂ ਕਿਹਾ ਡਿੱਗਣ ਤੋਂ ਮੈਂ ਫਿਰ ਉਹ ਚੌਕੜੀ 'ਚ ਹੀ ਬੰਨ੍ਹ ਤੇ।
ਠੀਕ ਹੈ ਬਾਪੂ।
ਮੈਂ ਕਿਹਾ ਡਿੱਗਣ ਨਾ ਕਿਸੇ ਸੱਟ ਬੈਠਣਾ ਵੱਜੇ।
ਠੀਕ ਹੈ ਜੀ।
ਤੇ ਉਹ ਬੰਨ ਬੰਨ੍ਹ ਤੇ।
ਠੀਕ ਹੈ ਬਾਪੂ ਜੀ।
ਹਾਂ।
ਤੇ ਲਓ ਵੀ ਦੋਸਤੋ ਹਨਾ, ਬਾਪੂ ਜੀ ਨੇ ਇੰਨੀ ਜਾਣਕਾਰੀ ਦਿੱਤੀ, ਬਹੁਤ ਬਹੁਤ ਇਹਨਾਂ ਦਾ ਧੰਨਵਾਦ ਹਨਾ। ਤੇ ਸਾਡੀਆਂ ਨਵੀਆਂ ਨਵੀਆਂ ਵੀਡੀਓ ਦੇਖਣ ਦੇ ਲਈ ਤੁਸੀਂ ਜੁੜੇ ਰਹਿਣਾ ਗੁੰਮਸੁਦਾ ਪੰਜਾਬ ਦੇ ਨਾਲ। ਤੁਸੀਂ ਸਾਡਾ ਚੈਨਲ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਤੇ ਕਿ ਤੁਹਾਨੂੰ ਅਸੀਂ ਨਵੀਂ ਵੀਡੀਓ ਦਿਖਾ ਸਕੀਏ। ਸਤਿ ਸ੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਦਰਸ਼ਕੋ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।